ਅੱਜ GGM entertainment ਅਤੇ Rooh Team ਵੱਲੋਂ Mirza Sandhu ਵੱਲੋਂ ਗਾਈ Goose Bumps ਐਲਬਮ, ਜਿਸ ਵਿੱਚ 17 ਗਾਣੇ ਹਨ, ਜਿਸ ਦਾ ਮਿਊਜ਼ਿਕ G Guri, ਲਿਰਿਕ ਕਰਮ ਭੈਣੀ, ਵਿਪਲ ਕੁਮਾਰ ਤੇ Bhattal, mix master
ਅੱਜ ਰਿਲੀਜ਼ ਹੋਈ ਹੈ।
GGM entertainment team ਰੂਹ ਵੱਲੋਂ ਸਾਰੇ ਪ੍ਰੈਸ ਮੈਂਬਰਸ ਦਾ ਮੈਂ ਸਵਾਗਤ ਕਰਦਾ ਹਾਂ।
beat king ਵੱਲੋਂ ਦਿੱਤਾ ਗਿਆ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹੁਣ ਸਾਡੇ ਸਾਰੇ ਟੀਮ ਮੈਂਬਰਾਂ ਨਾਲ ਥੋੜ੍ਹੀ ਜਾਣ ਪਛਾਣ ਕਰਾਉਣ ਲੱਗਿਆ। ਵਿੱਕੀ ਸਿੰਘ ਜੀ ਸਾਡੇ ਡਾਇਰੈਕਟਰ ਨੇ, ਤੇ ਅਭਿਤਾਜ ਸਿੰਘ ਢੀਂਡਸਾ ਜੀ ਇਹ ਬ੍ਰੋ ਪ੍ਰੋਡਕਸ਼ਨ ਦੇ ਮਾਲਕ ਨੇ, Mirza Sandhu ਜੀ ਜਿਨ੍ਹਾਂ ਦੀ ਐਲਬਮ ਅੱਜ ਰਿਲੀਜ਼ ਹੋ ਰਹੀ ਹੈ, ਜੀ ਗੁਰੀ ਜਿਨ੍ਹਾਂ ਨੂੰ ਤੁਸੀਂ ਸਾਰੇ ਜਾਣਦੇ ਹੋ, ਮਿਊਜ਼ਿਕ ਇੰਡਸਟਰੀ 'ਚ ਬੜਾ ਵੱਡਾ ਨਾਮ, ਜਰਨੈਲ ਸਿੰਘ ਜੀ ਹੁਸ਼ਿਆਰਪੁਰੀ, ਬੀਟ ਕਿੰਗ ਵਾਲੇ, ਕੀ ਨਾਮ ਇਹਨਾਂ ਦਾ? ਅੰਮ੍ਰਿਤ ਜੀ। ਤੇ ਮੈਂ ਦਿਲਬਾਗ ਸਿੰਘ, ਅਸੀਂ ਸਾਰੇ ਇਸ ਟੀਮ ਮੈਂਬਰ ਹਾਂ। ਤੇ ਅੱਜ ਅਸੀਂ ਇਸ 17 ਗਾਣਿਆਂ ਦੀ ਜਿਹੜੀ ਵੀਡੀਓ ਐਲਬਮ ਰਿਲੀਜ਼ ਦੇ ਮੌਕੇ ਤੇ ਇੱਥੇ ਹਾਜ਼ਰ ਹੋਏ ਹਾਂ। ਇਹ ਪਹਿਲੀ ਵਾਰ ਹੈ ਕਿ 17 ਗਾਣਿਆਂ ਦੀ ਵੀਡੀਓ ਐਲਬਮ ਰਿਲੀਜ਼ ਹੋਣ ਜਾ ਰਹੀ ਹੈ 7 ਤਰੀਕ ਨੂੰ YouTube ਤੇ। ਤੇ ਉਹਦੇ ਸਬੰਧ 'ਚ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ ਹਾਂ ਤੇ ਤੁਹਾਡਾ ਸਭ ਦਾ ਇੱਥੇ ਬਹੁਤ ਬਹੁਤ ਨਿੱਘਾ ਸਵਾਗਤ ਹੈ। ਤੇ ਹੁਣ ਤੁਸੀਂ ਗੁਰੀ ਭਾਜੀ ਤੁਹਾਡੇ ਰੂਬਰੂ ਹੋਣਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਜਿੱਦਾਂ ਭਾਜੀ ਨੇ ਤੁਹਾਨੂੰ ਦੱਸਿਆ ਵੀ ਸਾਡੀ ਐਲਬਮ ਸਾਡੀ ਕੱਲ੍ਹ ਨੂੰ ਰਿਲੀਜ਼ ਹੋ ਰਹੀ ਹੈ। ਸੋ 17 ਗਾਣੇ ਨੇ ਜਿਹਦੇ ਵਿੱਚ ਮਿਰਜ਼ਾ ਜੀ ਨੇ ਆਪ ਲਿਖੇ ਨੇ ਗਾਣੇ ਕਾਫੀ ਤੇ ਗਾਇਆ, ਤੇ ਨਾਲ ਸਾਡੇ ਹੋਰ ਵੀਰਪਾਲ ਭੱਠਲ ਜੀ, ਨਾਲ ਮੋਂਗੋ ਭਾਜੀ, ਕਈ ਸਾਡੇ ਰਾਈਟਰ ਨਵੇਂ ਹੋਰ ਵੀ ਹੈਗੇ ਆ। ਸੋ ਸਾਰੇ ਪਰਿਵਾਰਿਕ ਗਾਣੇ ਆ, ਸੈਡ ਰੋਮਾਂਟਿਕ ਵੀ। ਉਮੀਦ ਕਰਦਾ ਸਾਰੇ ਸੁਣ ਕੇ ਬਹੁਤ ਪਸੰਦ ਕਰੋਗੇ। ਸੋ ਧੰਨਵਾਦ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ Goose Bumps ਜੋ ਐਲਬਮ ਇਹਦੇ ਨਾਲ ਬਹੁਤ ਜ਼ਿਆਦਾ ਮਿਹਨਤ ਆਈ ਹੈ, ਬਹੁਤ ਜ਼ਿਆਦਾ ਜੁੜੀਆਂ ਇਹਦੇ ਵਿੱਚ ਸਾਰਿਆਂ ਦੀਆਂ। ਬਾਈ ਜੀ ਨੇ ਬਹੁਤ ਮਿਹਨਤ ਕੀਤੀ ਹੈ, ਅਵਿਤਾਜ ਬਾਈ ਜੀ ਨੇ, ਅੰਮ੍ਰਿਤ ਵੀਰ ਜੀ, ਸਾਰਿਆਂ ਨੇ ਰਲ ਕੇ ਇੱਕ ਟੀਮ ਵਰਕ ਜੋ ਹੁੰਦਾ ਉਹ ਹੈ। ਹਰੇਕ ਤਰ੍ਹਾਂ ਦਾ ਗਾਣਾ, ਕੁਛ ਜੋ ਅੱਜ ਕੱਲ੍ਹ ਚੱਲਦਾ ਉਹ ਸਭ ਤੋਂ ਅਲੱਗ, ਕੁਛ ਚੀਜ਼ਾਂ ਜੋ ਅੱਜ ਤੱਕ ਨਹੀਂ ਆਈਆਂ, ਕੁਛ ਸਪੈਨਿਸ਼ ਵਗੈਰਾ, ਇਟਾਲੀਅਨ ਸੌਂਗਸ ਵਗੈਰਾ, ਉਹ ਅਸੀਂ ਖੁਦ ਆਪ ਗਾ ਕੇ ਕੀਤਾ ਹੈ। ਕੋਈ ਵੀ ਇੱਦਾਂ ਨਹੀਂ ਕੋਈ ਬਾਹਰੋਂ ਆਇਆ ਜੀ, ਜਿੱਦਾਂ ਅਸੀਂ ਸਾਰਿਆਂ ਨੇ ਰਲ ਕੇ ਮਿਹਨਤ ਜੋ ਕੀਤੀ ਹੈ, ਮੈਂ ਵਾਹਿਗੁਰੂ ਨੂੰ ਰੰਗ ਲਾਵੇ, ਇਹੀ ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਪਸੰਦ ਆਏਗਾ।
ਸਤਿ ਸ਼੍ਰੀ ਅਕਾਲ ਜੀ। ਆਪਣੀ ਨਿਊ ਐਲਬਮ ਆਈ, ਗੂਜ਼ਬੰਪਸ ਇਹਦਾ ਨਾਮ ਹੈ ਜੀ, ਤੇ ਮਿਰਜ਼ਾ ਸੰਧੂ ਜੀ ਨੇ ਬਹੁਤ ਸੋਹਣਾ ਗਾਇਆ, ਸਾਰੇ ਟਰੈਕਸ ਇੱਕ ਤੋਂ ਇੱਕ ਬਾ ਕਮਾਲ ਇਹਨਾਂ ਨੇ ਗਾਏ ਆ ਤੇ ਬਾ ਕਮਾਲ ਮਿਊਜ਼ਿਕ ਸਾਡੇ ਵੱਲੋਂ ਤਿਆਰ ਕੀਤਾ ਗਿਆ ਜੀ ਉਹਨਾਂ ਵੱਲੋਂ, ਤੇ ਹੋਪ ਤੁਸੀਂ ਬਹੁਤ ਜ਼ਿਆਦਾ ਪਸੰਦ ਕਰੋਗੇ। Thank you.
ਮੇਰੇ ਮੀਡੀਆ ਦੇ ਸਾਥੀਆਂ ਦਾ ਮੈਂ ਇੱਥੇ ਪਹੁੰਚਣ ਤੇ ਬਹੁਤ ਹੀ ਨਿੱਘਾ ਸਵਾਗਤ ਕਰਦਾ, ਧੰਨਵਾਦ ਕਰਦਾ। ਮੇਰੇ ਮਿੱਤਰ ਨੇ, ਮੇਰੇ ਦੋਸਤ ਨੇ ਸਾਰੇ, ਕਿਉਂਕਿ ਮੈਂ ਵੀ ਇਸ ਕਿੱਤੇ ਨਾਲ ਜੁੜਿਆ ਹੋਇਆ। ਮੈਂ ਹੁਣ ਜਿਹੜੇ ਗੁਰੀ ਭਾਜੀ ਨੇ, ਇਹਨਾਂ ਨਾਲ ਤਕਰੀਬਨ ਸਾਡਾ ਜਿਹੜਾ ਰਾਬਤਾ ਉਹ ਤਾਂ ਤਕਰੀਬਨ 18 ਸਾਲ ਤੋਂ ਹੈ, ਪਰ ਅਸੀਂ ਹੁਣ ਇਕੱਠੇ ਹੋ ਕੇ ਇਹ ਬੈਨਰ GGM entertainment ਨੂੰ ਅੱਗੇ ਵਧਾਉਣ ਲੱਗੇ ਹਾਂ। ਇਹ ਪਹਿਲੀ ਵਾਰ ਹੋਇਆ ਕਿ 17 ਗਾਣਿਆਂ ਦੀ ਪਹਿਲੀ ਵਾਰ ਵੀਡੀਓ ਐਲਬਮ ਬਣਨਾ। ਹਾਲਾਂਕਿ ਇਹ ਰੌਚਕ ਗੱਲ ਹੈ, ਕਿਉਂਕਿ ਪਹਿਲਾਂ ਕੀ ਹੁੰਦਾ ਸੀ ਕਿ ਕੈਸਟ ਦੇ ਵਿੱਚ 12 ਗਾਣੇ ਹੁੰਦੇ ਸੀ, 2 ਵੀਡੀਓ ਬਣਦੇ ਸੀ। ਪਹਿਲੀ ਵਾਰ, ਕਿਉਂਕਿ ਬਹੁਤ ਵੱਡਾ ਖਰਚ ਹੁੰਦਾ ਹੈ ਭਾਜੀ ਇਹ ਤੇ ਵੀਡੀਓ ਬਣਾਉਣ ਤੇ, 5 ਲੱਖ, 4 ਲੱਖ, 3 ਲੱਖ ਇੱਕ ਗਾਣੇ ਤੇ ਲੱਗਦਾ ਹੈ। ਪਰ ਬਹੁਤ ਵੱਡਾ ਰਿਸਕ ਲਿਆ ਗੁਰੀ ਸਾਹਿਬ ਨੇ। ਦੇਖਣ ਵਾਲੀ ਗੱਲ ਹੈ, 17 ਗਾਣੇ, ਜੇ 5 ਲੱਖ ਵੀ ਲਾ ਲਈਏ, 17 ਨੂੰ ਮਲਟੀਪਲਾਈ ਕਰ ਲਓ, ਕਿੰਨੇ ਪੈਸੇ ਬਣ ਜਾਂਦੇ। ਬਹੁਤ ਵੱਡਾ ਰਿਸਕ ਲਿਆ ਔਰ ਨਵਾਂ ਕਲਾਕਾਰ, ਨਵੇਂ ਕਲਾਕਾਰ ਤੇ ਕੋਈ ਰਿਸਕ ਨਹੀਂ ਲੈਂਦਾ। ਪਹਿਲੀ ਵਾਰ ਇਹਨਾਂ ਨੇ ਰਿਸਕ ਲਿਆ, ਬਹੁਤ ਵੱਡੀ ਗੱਲ ਹੈ। ਦੂਜੀ ਗੱਲ, ਅਸੀਂ ਮਿਲ ਕੇ ਕਾਫੀ ਗਾਣੇ ਪਲਾਨ ਕੀਤੇ ਹੋਏ ਆ, ਹੁਣ ਵੀ ਸਾਡਾ ਸ਼ੂਟ ਹੈ 9 ਤਰੀਕ ਨੂੰ, ਉਹ ਵੀ ਲੱਗੇ ਹੋਏ ਆ। ਦੂਸਰਾ ਹੈ ਕਿ ਜਿਹੜਾ ਮੇਰਾ ਜੁੜਨ ਦਾ ਹੈਗਾ ਕਿ ਇਹਨਾਂ ਦੇ ਗਾਣਿਆਂ ਦੇ ਵਿੱਚ ਕੋਈ ਨਾ ਕੋਈ ਮੈਸੇਜ ਹੈ, ਰਸ ਹੈ। ਤੁਸੀਂ ਸੁਣੇ ਹੋਣੇ ਸਕੂਨ, ਤੇਰਾ ਨਾਮ ਹੈ ਸਕੂਨ ਰੱਖਦੇ ਹਾਂ, ਧੀਆਂ, ਮਤਲਬ ਬਹੁਤ ਸਕੂਨ ਦੇਣ ਵਾਲੇ ਗਾਣੇ ਨੇ। ਵਾਕਈ ਜੇ ਸਕੂਨ ਦੀ ਮੈਂ ਗੱਲ ਕਰਾਂ, ਸਾਰੇ ਗਾਣੇ ਸਕੂਨ ਦੇਣ ਵਾਲੇ ਨੇ। ਮੇਰਾ ਭਰਾ ਹੈ ਕੁੜੀ, ਬਹੁਤ ਵਧੀਆ ਕੰਪੋਜ਼ ਕਰਦਾ ਹੈ, ਬਹੁਤ ਵਧੀਆ ਇਹ ਗਾਣਿਆਂ ਦਾ ਮਿਊਜ਼ਿਕ ਦਿੰਦਾ ਹੈ। ਤੇ ਅਸੀਂ ਕਹਿੰਦੇ ਹਾਂ ਰੱਬ ਤਰੱਕੀ ਕਰੇ। ਇਹ ਮਿਰਜ਼ਾ ਸੰਧੂ ਸਾਡਾ ਸਾਥੀ ਹੈ, ਸਾਡਾ ਬੱਚਾ ਹੈ, ਅਸੀਂ ਕਹਿੰਦੇ ਹਾਂ ਪਰਮਾਤਮਾ ਇਹਨੂੰ ਅੱਗੇ ਵਧਾਵੇ। ਬਹੁਤ ਸੋਹਣੀ ਆਵਾਜ਼ ਹੈ, ਕਿਉਂਕਿ ਜਦੋਂ ਮੈਂ ਪਹਿਲੀ ਵਾਰ ਸੁਣਿਆ ਤੇ ਬਹੁਤ ਸੋਹਣੀ ਆਵਾਜ਼ ਹੈ। ਇਹਦਾ ਗਾਣਾ ਪਹਿਲਾਂ ਵੀ ਇੱਕ ਰਿਲੀਜ਼ ਹੋਇਆ। ਤੇ ਬਾਕੀ ਉੱਪਰ ਵਾਲੇ ਦੀ ਰਜ਼ਾ ਜੀ, ਉਹਦੇ ਹਿਸਾਬ ਨਾਲ ਸਾਰਾ ਕੁਝ ਹੁੰਦਾ। ਮੈਂ ਤਾਂ ਉਹ 'ਤੇ ਵਿਸ਼ਵਾਸ ਕਰਦਾ, ਜੋ ਹੋਣਾ ਤਰੱਕੀ ਹਿੱਟ ਸਭ ਉਹਦੇ ਹੱਥ 'ਚ ਹੈ। ਬਾਕੀ ਸਾਰਿਆਂ ਦਾ ਧੰਨਵਾਦ।
ਅੱਜ ਜਿਹੜੀ ਇੰਡਸਟਰੀ ਦੇ ਵਿੱਚ ਸੁਨਾਮੀ ਆ ਰਹੀ ਹੈ, ਮਿਊਜ਼ਿਕ ਡਾਇਰੈਕਟਰ ਜੀ ਗੁਰੀ ਦੇ ਨਾਮ ਤੇ ਆ ਰਹੀ ਹੈ, ਤੇ ਸਾਰੇ ਲੋਕ ਬੜਾ ਪਸੰਦ ਕਰਦੇ ਨੇ ਵੀ ਇਹ ਬੜਾ ਧਰਤੀ ਨਾਲ ਜੁੜਿਆ ਹੋਇਆ ਇਨਸਾਨ ਹੈ, ਪਿਆਰ ਕਰਨ ਵਾਲਾ। ਗਾਣੇ ਵੀ ਉੱਦਾਂ ਦੇ ਹੀ ਆ ਰਹੇ ਨੇ ਜਿਹੜੇ ਘਰ 'ਚ ਬੈਠ ਕੇ ਸੁਣੇ ਜਾਂਦੇ ਨੇ, ਪੂਰਾ ਪਰਿਵਾਰ ਸੁਣ ਸਕਦਾ ਗਾਣਿਆਂ ਨੂੰ। ਅੱਜ ਮਿਰਜ਼ਾ ਸੰਧੂ ਨੂੰ ਮੈਂ ਬਹੁਤ ਮੁਬਾਰਕਬਾਦ ਦਿੰਦਾ ਕਿ ਇਹ ਕਿਸੇ ਚੰਗੇ ਦੇ ਲੜ ਲੱਗਿਆ ਹੈ।
ਆਸਮਾਨ ਧਰਤੀ ਸਾਰੀ ਇੱਕ ਹੋ ਜਾਣੀ ਹੈ ਜਦੋਂ ਮਿਰਜ਼ੇ ਸੰਧੂ ਦੀ ਐਲਬਮ 7 ਤਰੀਕ ਨੂੰ ਰਿਲੀਜ਼ ਹੋ ਜਾਣੀ ਹੈ। ਇੱਕ ਹੋਰ ਮੁਬਾਰਕਬਾਦ ਦਿੰਦੇ ਹਾਂ ਜਿਨ੍ਹਾਂ ਨੇ ਮਿਊਜ਼ਿਕ ਬਣਾਇਆ ਹੈ, ਜਿਨ੍ਹਾਂ ਨੇ ਗਾਣੇ ਸਾਰੇ ਸਾਜੇ ਪਰੋਏ ਨੇ। ਅੱਜ ਸਾਡੇ ਬੀਟ ਕਿੰਗ ਦਾ, ਅੰਮ੍ਰਿਤ ਦਾ ਬਰਥਡੇ ਵੀ ਹੈ ਜੀ, ਉਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਮੇਰੇ ਵੱਲੋਂ ਤੇ ਸਾਰੇ ਪਰਿਵਾਰ ਵੱਲੋਂ ਜੀ ਬਹੁਤ ਬਹੁਤ ਮੁਬਾਰਕਾਂ। ਤੇ ਬਹੁਤ ਬਹੁਤ ਖੁਸ਼ੀ ਦੀ ਗੱਲ ਹੈ ਅੱਜ ਸਾਰੇ ਇਕੱਠੇ ਹੋਏ। ਮੈਂ ਬਹੁਤ ਇੱਕ ਵਾਰੀ ਫਿਰ ਸਾਰਿਆਂ ਦਾ ਧੰਨਵਾਦ ਕਰਦਾ ਇੱਥੇ ਪਹੁੰਚਣ ਤੇ।
ਸੋ ਮੈਨੂੰ ਲੱਗਦਾ ਇਹ ਈਜ਼ੀ ਹੈ ਥੋੜ੍ਹਾ ਜਿਹਾ ਪੂਰੀ ਐਲਬਮ ਦੇ ਨਾਲ ਜੀ। ਕੋਈ ਨਾ ਕੋਈ ਬੰਦਾ ਕਿਸੇ ਨਾ ਕਿਸੇ ਤਰੀਕੇ ਨਾਲ ਬੰਦੇ ਨਾਲ ਜੁੜ ਜਾਂਦਾ ਜੀ। ਸੋ ਇਸ ਕਰਕੇ ਅਸੀਂ ਇਹ 17 ਗਾਣਿਆਂ ਦੀ ਐਲਬਮ ਕੀਤੀ ਹੈ, ਇਹਦੇ ਵਿੱਚ ਹਰ ਇੱਕ ਜਨਰ ਰੱਖਿਆ ਜੀ, ਪਰਿਵਾਰਕ ਵੀ ਆ, ਰੋਮਾਂਟਿਕ, ਸੈਡ, ਸਾਰੇ ਅੱਛੇ ਤਰੀਕੇ ਨਾਲ।
ਜਿਵੇਂ ਕਹਿੰਦੇ ਸੀਗੇ ਕਿ ਪਹਿਲਾਂ ਜਿਵੇਂ 10 ਜਾਂ 8 ਗਾਣੇ ਆਉਂਦੇ ਸੀ, ਦੋ ਫਿਲਮਾਂਕਣ ਹੁੰਦਾ ਸੀ, ਦੋ ਗਾਣਿਆਂ ਦਾ ਪਿਕਚਰਾਈਜੇਸ਼ਨ ਹੁੰਦੀ ਸੀਗੀ।
ਹਾਂਜੀ।
ਸੋ ਹੁਣ ਤੁਸੀਂ ਕਹਿੰਦੇ 17 ਦੇ 17 ਹੀ ਪਿਕਚਰਾਈਜ਼ ਕਰ
ਭਾਜੀ, ਇੱਕ ਨਵਾਂ ਮਤਲਬ ਸੋਚਿਆ ਮੈਂ, ਕੁਛ ਆਈਡੀਆ ਆਇਆ ਸੀ ਮੇਰੇ ਦਿਮਾਗ 'ਚ ਵੀ।
ਟਰੈਕ ਸੈੱਟ ਕਰ ਦੇਣਾ।
ਜੀ, ਵੀ ਕੁਛ ਇੱਦਾਂ ਵੀ ਇੱਕ ਤਾਂ ਚਿਹਰਾ ਸਾਡਾ ਸਿੰਗਰ ਹੈ ਜਿਹੜਾ ਨਵਾਂ ਲਾਂਚ ਹੁੰਦਾ, ਜਿੱਦਾਂ ਆਪਾਂ ਆਡੀਓ ਲਾਂਚ ਕਰ ਦਿੰਦੇ ਹਾਂ ਭਾਜੀ, ਉਹਦੇ ਨਾਲ ਸ਼ਾਇਦ ਉਹਦਾ ਚਿਹਰਾ ਇੰਨਾ ਫੇਮਸ ਨਹੀਂ ਹੁੰਦਾ ਨਾ ਜੀ। ਤੇ ਇਸ ਕਰਕੇ ਮੈਂ ਸਾਰੇ ਗਾਣਿਆਂ ਦੀ ਵੀਡੀਓ ਫਿਲਮਾਂਕਣ ਕੀਤੀ ਹੈ ਤਾਂ ਕਿ ਆਰਟਿਸਟ ਜਲਦੀ ਤੋਂ ਜਲਦੀ ਤਰੱਕੀ ਦੇ ਵੱਲ ਜਾ ਸਕੇ ਤੇ ਮਿਹਨਤ ਕਰੀਏ ਸਾਰੇ ਰਲ ਰਲ ਕੇ ਸਾਰਿਆਂ ਨੇ।
ਕਿਉਂਕਿ ਜਿਵੇਂ ਪਹਿਲਾਂ ਹੀ ਗੱਲ ਕੀਤੀ ਹੈ ਵੀ ਖਰਚਾ ਬੜਾ ਹੁੰਦਾ, ਫਿਰ ਉਹਨਾਂ ਦਾ ਕਾਰਨ ਕੀ ਹੈ?
ਭਾਜੀ ਚਲੋ ਖਰਚਾ
ਕਿਉਂਕਿ ਤੁਸੀਂ ਜਿਹੜੀ ਵੀਡੀਓ ਸ਼ੂਟ ਹੈ ਇੱਕ ਜਗ੍ਹਾ ਤੁਸੀਂ ਕਰ ਨਹੀਂ ਸਕਦੇ, ਮਤਲਬ ਸਿੰਗਲ ਗੱਲ ਹਰ ਲੋਕੇਸ਼ਨ ਤੇ ਚੇਂਜ ਕਰਨੀ ਪੈਂਦੀ।
ਭਾਜੀ ਇਹ ਨਾ ਮੈਂ ਥੋੜਾ ਅਲੱਗ ਤਰੀਕੇ ਤੋਂ ਸੋਚਿਆ ਇਸ ਐਲਬਮ ਬਾਰੇ ਤੇ ਤੁਹਾਨੂੰ
ਇਹ ਦੇਖ ਕੇ ਪਤਾ ਲੱਗੂਗਾ ਜੀ ਬਾਕੀ ਸਾਰਾ।
ਮਤਲਬ ਇੱਕੋ ਜਗ੍ਹਾ ਤੇ।
ਬਟ ਅੱਛਾ, ਹਾਂਜੀ, ਅੱਛਾ ਹੋਇਆ।
ਵੇ ਆਦਤਾਂ ਤੇਰੀਆਂ ਨੂੰ ਮੈਂ ਪਹਿਚਾਣਦੀ ਆਂ, ਤੂੰ ਕੀ ਚਾਹੁੰਦਾ ਵੇ ਸੱਜਣਾ ਮੈਂ ਜਾਣ ਗਿਆ। ਵੇ ਪਰ ਤੂੰ ਗੌਰ ਰੱਖੀ ਉਹਨਾਂ, ਤੈਨੂੰ ਲੱਗਦੇ ਵਾਂਗ ਜੋਰੂ ਉਹਨਾਂ ਦੇ ਦਿਲ ਤੇ ਚਿੱਟੇ ਨਹੀਂ ਜਿਨ੍ਹਾਂ ਦੇ ਚਿੱਟੇ ਮੂੰਹ। ਵੇ ਹੁਣ ਤੂੰ ਸਮਝ ਲੈ ਤੈਨੂੰ ਮੈਂ ਵੀ ਜਾਣਦੀ ਆਂ, ਆਦਤਾਂ ਤੇਰੀਆਂ ਨੂੰ ਮੈਂ ਪਹਿਚਾਣਦੀ ਆਂ, ਤੂੰ ਛੱਡਣਾ ਚਾਹੁੰਨਾ ਮੈਨੂੰ ਇਹ ਵੀ ਮੈਂ ਜਾਣ ਗਿਆ। Thank you ਜੀ।
ਬਹੁਤ ਵਧੀਆ।
ਇਹ ਸਾਰੇ ਨੇ ਗਾਣੇ ਅਲੱਗ-ਅਲੱਗ ਮੇਰੇ ਨਾ ਤਕਰੀਬਨ ਜਿੰਨੇ ਵੀ ਹੈ।
ਉਹ ਜਿਹਨੇ ਆਪ ਹੀ ਲਿਖਿਆ ਗਾਣੇ ਉਹਦੇ ਵਿੱਚ।
ਅੱਛਾ।
ਹਾਂਜੀ।
ना पसंद मेरी आज भी वो जानते, खुदा किसी और के हम खुदा जिसे मानते, धोखा भी देते सफाई भी अल्लाह, उनकी ज़हादत वल्ला रे वल्ला कैसे भुला देंगे हम,
ਇਹ ਕਾਨਫਰੰਸ ਲੈ ਲਓ ਸਰ, ਕਾਨਫਰੰਸ
कैसे भुला देंगे हम, मोहब्बत को बोलो तुम कितनों में बेचोगे, सौदा लगा देंगे हम। मोहब्बत को बोलो तुम कितनों में बेचोगे, सौदा लगा देंगे हम।
ਡ੍ਰੀਮ ਆਫ ਲਵ ਇੱਕ ਅੰਗਰੇਜ਼ੀ ਦਾ ਵੀ ਗਾਣਾ, ਇੱਕ ਥੋੜ੍ਹਾ ਜਿਹਾ ਦੋ ਲਾਈਨਾਂ ਸੁਣਾ ਦਿਓ।
ਹਾਂਜੀ ਹਾਂਜੀ, ਉਹ ਗਾਣਾ ਹੈਗਾ ਜੀ। ਨੀ ਮੈਨੂੰ ਰਾਤੀ ਸੁਪਨਾ ਆਇਆ, ਫੁੱਲਾਂ ਦਾ ਸ਼ਹਿਰ ਨਜ਼ਰ ਆਇਆ ਹੈ, ਵਿੱਚ ਘਰ ਆਪਣਾ ਸੋਹਣਾ ਜਿਹਾ ਸੋਹਣੀਏ। ਤੂੰ ਨਾ ਕੇ ਜ਼ੁਲਫ ਸੁਕਾਈ ਨੀ, ਮੈਂ ਤੈਨੂੰ ਗਲਵੱਕੜੀ ਪਾਈ ਨੀ, ਇਹ ਧੁੱਪ ਵੀ ਕਰੇ ਸ਼ਰਾਰਤ ਜਿਹੀ ਸੋਹਣੀਏ। ਨੀ ਮੈਨੂੰ ਰਾਤੀ ਸੁਪਨਾ ਆਇਆ। ਇਹ ਗਾਣਾ ਜੀ ਡ੍ਰੀਮ ਆਫ ਲਵ।
ਅਸੀਂ ਸਮਝਿਆ ਕਿ ਡ੍ਰੀਮ ਆਫ ਲਵ ਦਾ ਕੋਈ ਅੰਗਰੇਜ਼ੀ 'ਚ ਹੋਏਗਾ।
ਇੱਕ ਉਹ ਤੁਸੀਂ ਗਾਣਾ ਵੀ ਲਿਖਿਆ ਹੈਪੀ ਬਰਥਡੇ ਬਾਪੂ, ਉਹ ਵਾਲਾ ਵੀ ਸੁਣਾ ਦਿਓ, ਕਿਉਂਕਿ ਬਰਥਡੇ ਵੀ ਉਹਨਾਂ ਦਾ, ਬਾਪੂ ਦਾ ਵੀ ਭਰਾ ਹੀ ਹੈ, ਉਹਦੇ ਬਾਪੂ ਦਾ ਸੁਣਾ ਦਿਓ ਕੋਈ।
ਮੈਨੂੰ ਕੁਝ ਨਹੀਂ ਵੱਧ ਕੇ ਬਾਪੂ ਤੇਰੇ ਮਹਿੰਗੇ ਜਿਹੇ ਹਾਸੇ ਤੋਂ, ਅੱਜ ਤੱਕ ਜੋ ਵੀ ਬਣਿਆ ਹਾਂ ਮੈਂ ਸਭ ਤੇਰੇ ਦਿੱਤੇ ਦਿਲਾਸੇ ਤੋਂ। ਹਰ ਸ਼ੌਕ ਪੁਗਾਇਆ ਮੇਰਾ, ਨਾ ਮੱਥੇ ਤੇ ਔੜੀ ਪਾਈ, ਤਾਈਓ ਤੇਰੇ ਪੁੱਤ ਨੇ ਬਾਪੂ ਅੱਜ ਤੇਰੀ ਖੁਸ਼ੀ ਮਨਾਈ। ਤੂੰ ਕਰਤੇ ਦੂਰ ਹਨੇਰੇ, ਅਸੀਂ ਕੈਂਡਲਾਂ ਤਾਹੀਂ ਜਗਾਈਆਂ, ਤੇਰੇ ਬਰਥਡੇ ਦੀਆਂ ਬਾਪੂ ਤੈਨੂੰ ਪੁੱਤ ਵੱਲੋਂ ਲੱਖ ਵਧਾਈਆਂ। ਤੇਰੇ ਬਰਥਡੇ ਦੀਆਂ ਬਾਪੂ ਤੈਨੂੰ ਪੁੱਤ ਵੱਲੋਂ ਲੱਖ ਵਧਾਈਆਂ। ਇਹ ਵਾਲਾ। ਤੈਨੂੰ ਕਾਲੇ ਕਾਲੇ ਸੰਘਣੇ ਜੇ ਵਾਲ ਦਿੱਤੇ ਰੱਬ, ਕਾਲੇ ਬੱਦਲ ਜੋ ਛਾਏ ਹੋਣ, ਤੇਰੇ ਮੱਥੇ ਉੱਤੇ ਧੁੱਪ ਇੰਜ ਚਮਕੇ ਜੋ ਮੁਰਝਾਏ ਫੁੱਲ ਖਿੜੇ ਆਏ ਹੋਣ ਨੀ। ਸਾਡੀ ਜਾਨ ਕੱਢੀ ਜਾਵੇ ਤੇਰਾ ਸੋਹਣਾ ਜਿਹਾ ਤੱਕ ਮੈਨੂੰ ਹੱਸਣਾ ਨੀ ਅੱਖ ਦੱਬ ਕੇ। Non ce nessun altro con te ragazza, non c'è nessun altro con te ragazza।
ਇਹ ਇਟਲੀ 'ਚ ਹੈ ਜੀ?
ਇਹ ਸਪੈਨਿਸ਼ ਗਾਣਾ, ਇਟਾਲੀਅਨ ਜੀ।
ਅੱਛਾ, ਸਪੈਨਿਸ਼।
ਇਹਦਾ ਮਤਲਬ ਇਹ ਹੈ ਕਿ ਤੇਰੇ ਵਰਗੀ ਕੁੜੀ ਹੋਰ ਕੋਈ ਨਹੀਂ ਹੈ। ਇਹ ਉਹਦਾ ਪਿਆਰ ਜ਼ਾਹਿਰ ਕਰਦਾ ਹੈ।
ਇਹ ਗਾਣੇ ਦੇ ਵਿੱਚ ਸਿੱਖੀ ਹੈ ਇਹ? ਇਹ ਗਾਣਾ ਹੀ ਯਾਦ ਕਰਿਆ ਕਿ ਸਿੱਖੀ ਵੀ ਹੈ ਕੁਛ?
ਨਹੀਂ ਜੀ, ਗਾਣਾ ਹੀ ਚੱਲ ਰਿਹਾ ਫਿਲਹਾਲ ਤਾਂ ਗਾਣਾ ਹੀ ਚੱਲ ਰਿਹਾ।
ਹੈ?
ਚੋਬਰ ਚੰਨ ਵਰਗਾ।
ਹੋ ਅੱਲ੍ਹੜੇ ਤਾਰੀਫਾਂ ਕਰਾਂ ਕੀ ਤੇਰੀਆਂ, ਉਹ ਨੱਚਦੀਆਂ ਖੁਸ਼ੀਆਂ ਫਿਰਨ ਮੇਰੀਆਂ, ਨੀ ਤੇਰਾ ਰੁਸ਼ਨਾਇਆ ਲੂੰ ਲੂੰ। ਤੂੰ ਚੋਬਰ ਚੰਨ ਵਰਗਾ ਬਿੱਲੋ ਚੰਨ ਦੀ ਚਾਨਣੀ ਤੂੰ, ਤੂੰ ਚੋਬਰ ਚੰਨ ਵਰਗਾ ਬਿੱਲੋ ਚੰਨ ਦੀ ਚਾਨਣੀ ਤੂੰ, ਤੂੰ ਚੋਬਰ ਚੰਨ ਵਰਗਾ। ਇਹ ਵਾਲਾ ਗਾਣਾ ਚੋਬਰ ਚੰਨ ਵਰਗਾ।
ਵਾਹ ਜੀ,
ਬਾਪੂ ਵਾਲਾ, ਬਾਪੂ ਵਾਲਾ ਫੇਰ।
ਬਾਪੂ ਵਾਲਾ ਵਧੀਆ
ਇੱਕ ਬਾਪੂ ਦਾ ਗਾਣਾ ਜੀ, ਆਪਾਂ ਬਾਪੂ ਦਾ ਮੈਂ ਸ਼ੂਟ ਕਰਨ ਜਾ ਰਿਹਾ, ਗੁਰੀ ਭਾਈ ਦਾ ਗਾਣਾ, ਇਹਨਾਂ ਤੋਂ ਸੁਣਨਾ ਆਪਾਂ ਬਾਪੂ
ਹਾਂਜੀ ਹਾਂਜੀ।
ਅੱਛਾ,
ਵਾਲਾ।
ਬਹੁਤ ਮੈਨੂੰ ਯਾਦ ਨਹੀਂ,
ਇਹ ਤੁਹਾਡੀ ਜ਼ਿੰਮੇਵਾਰੀ ਹੈ, ਅਸੀਂ ਕੁਝ ਵੀ ਪੁੱਛ ਸਕਦੇ ਹਾਂ।
ਕੁਝ ਨਹੀਂ ਵੱਧ ਕੇ ਬਾਪੂ ਤੇਰੇ ਮਹਿੰਗੇ ਜਿਹੇ ਹਾਸੇ ਤੋਂ, ਅੱਜ ਤੱਕ ਜੋ ਵੀ ਬਣਿਆ ਹਾਂ ਮੈਂ ਸਭ ਤੇਰੇ ਦਿੱਤੇ ਦਿਲਾਸੇ ਤੋਂ। ਹਰ ਸ਼ੌਂਕ ਪੁਗਾਇਆ ਮੇਰਾ, ਨਾ ਮੱਥੇ ਤੇ ਔੜੀ ਪਾਈ, ਤਾਈਓ ਤੇਰੇ ਪੁੱਤ ਨੇ ਬਾਪੂ ਅੱਜ ਤੇਰੀ ਖੁਸ਼ੀ ਮਨਾਈ। ਤੂੰ ਕਰਤੇ ਦੂਰ ਹਨੇਰੇ, ਅਸੀਂ ਕੈਂਡਲਾਂ ਤਾਹੀਂ ਜਗਾਈਆਂ, ਤੇਰੇ ਬਰਥਡੇ ਦੀਆਂ ਬਾਪੂ ਤੈਨੂੰ ਪੁੱਤ ਵੱਲੋਂ ਲੱਖ ਵਧਾਈਆਂ। ਤੇਰੇ ਬਰਥਡੇ ਦੀਆਂ ਬਾਪੂ ਤੈਨੂੰ ਪੁੱਤ ਵੱਲੋਂ ਲੱਖ ਵਧਾਈਆਂ। ਸਾਨੂੰ ਸਾਂਭਣ ਲਈ ਤੂੰ ਕੰਮਾਂ ਵਿੱਚ ਰੁਲਿਆ ਫਿਰਦਾ ਏ, ਸਾਡੀ ਖੁਸ਼ੀ ਲਈ ਆਪਣੇ ਸੁੱਖ ਵੀ ਭੁੱਲਿਆ ਫਿਰਦਾ ਏ। ਪਹਿਲੇ ਬੋਲ ਤੂੰ ਪੂਰਾ ਕੀਤਾ ਬੇਬੇ ਦਿਆਂ ਹਰ ਚਾਵਾਂ ਨੂੰ, ਆਪ ਨਾ ਪੜ੍ਹਿਆ ਸਾਨੂੰ ਪੜ੍ਹਾਇਆ ਭੈਣ ਭਰਾਵਾਂ ਨੂੰ। ਮਿੱਟੀ ਦੇ ਨਾਲ ਮਿੱਟੀ ਹੋਇਆ ਅਟਣ ਦੇਣ ਗਵਾਹੀਆਂ, ਤੇਰੇ ਬਰਥਡੇ ਦੀਆਂ ਬਾਪੂ ਤੈਨੂੰ ਪੁੱਤ ਵੱਲੋਂ ਲੱਖ ਵਧਾਈਆਂ। ਇਹ ਵਾਲਾ ਗਾਣਾ ਜੀ।
ਕਿਆ
ਬਹੁਤ ਵਧੀਆ।
Thank you so much, thank you so much.
ਇਹ ਬਹੁਤਾਂ ਨੂੰ ਰਵਾਉਂਦਾ ਤੁਹਾਡਾ ਗਾਣਾ।
ਤੁਹਾਡੇ ਵਿੱਚ ਰਹਿ ਗਿਆ ਤੁਹਾਡਾ ਦੱਸਿਆ ਤੁਸੀਂ ਮਿਊਜ਼ਿਕ ਇੰਡਸਟਰੀ ਨਾਲ ਕਿਵੇਂ ਜੁੜੇ ਤੁਸੀਂ, ਕਿਸ ਤਰ੍ਹਾਂ ਤੁਹਾਡਾ ਸ਼ੌਂਕ ਬਣਿਆ ਇਹ ਵੀ ਇਸ ਲਾਈਨ ਦੇ ਵਿੱਚ ਜਾਣਾ, ਜਾਂ ਪਹਿਲਾਂ ਪਲਾਨਿੰਗ ਸੀਗੀ ਜਾਂ ਆਵਾਜ਼ ਦੇ ਤੌਰ ਤੇ ਜਿਸ ਤਰ੍ਹਾਂ ਤੁਸੀਂ ਦੇਖਿਆ
ਨਹੀਂ, ਇੱਕ ਪਲੈਨਿੰਗ ਤਾਂ ਚਲੋ ਇੱਕ ਰਾਹ ਬਣਦਾ ਜੀ। ਉਹ ਇੱਦਾਂ ਸੀ ਕਿ ਘਰ ਮੈਂ ਆਪਣੇ ਫਾਦਰ ਸਾਹਿਬ ਤੋਂ ਪਹਿਲਾਂ, ਸਭ ਤੋਂ ਪਹਿਲਾਂ ਆਪਣੇ ਫਾਦਰ ਸਾਹਿਬ ਤੋਂ ਸਿੱਖਿਆ, ਉਹਨਾਂ ਤੋਂ ਮੈਂ ਸ਼ੁਰੂ ਹੋਇਆ। ਉਸ ਤੋਂ ਬਾਅਦ ਮੇਰੇ ਚਾਚਾ ਜੀ, ਉਹਨਾਂ ਨੇ ਮੈਨੂੰ ਦੱਸਿਆ ਹਾਰਮੋਨੀਅਮ ਦੇ ਬਾਰੇ ਕਿ ਇੱਦਾਂ ਹੁੰਦਾ, ਇੱਦਾਂ, ਉਹਨਾਂ ਤੋਂ ਮੈਂ ਸਿੱਖਿਆ, ਉਹਨਾਂ ਨੇ ਮੈਨੂੰ ਗਾਈਡ ਕੀਤਾ। ਬਸ ਉਹਨਾਂ ਦੇ ਰਾਹ 'ਤੇ ਚੱਲਦੇ ਰਹੇ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ ਉਹ ਇੱਦਾਂ ਦਾ ਕਿ ਜੇ ਗੁਰੂ ਚੰਗਾ ਹੁੰਦਾ ਤਾਂ ਉਹਨੂੰ ਚੇਲਾ ਚੰਗਾ ਨਹੀਂ ਮਿਲਦਾ, ਜੇ ਚੇਲਾ ਚੰਗਾ ਹੁੰਦਾ ਤਾਂ ਉਹਨੂੰ ਗੁਰੂ ਚੰਗਾ ਨਹੀਂ ਮਿਲਦਾ। ਸੋ ਇਹ ਗੱਲਾਂ ਅੱਜ ਦੇ ਟਾਈਮ 'ਚ ਬਹੁਤ ਕਾਊਂਟ ਕਰਦੀਆਂ ਕਿ ਤੁਹਾਨੂੰ ਜੇ ਗੁਰੂ ਚੰਗਾ ਮਿਲ ਗਿਆ, ਚੇਲੇ ਤਾਂ ਉਹਦੀ ਬੱਲੇ ਬੱਲੇ ਦਾ ਰੱਬ ਵੀ ਸਾਥ ਦਿੰਦਾ। ਬਾਕੀ ਨੀਅਤਾਂ 'ਤੇ ਡਿਪੈਂਡ ਹੈ ਜੀ। ਜਿਹਦੀ ਨੀਅਤ ਸਾਫ਼ ਹੁੰਦੀ ਹੈ, ਅੱਛੀ ਸੋਚ ਰੱਖ ਕੇ ਚੱਲਦਾ ਹੈ, ਉਹਦੀ ਰੱਬ ਕਦੇ ਮੋੜਦਾ ਹੀ ਨਹੀਂ। ਥੋੜ੍ਹਾ ਸਮਾਂ ਲੱਗ ਜਾਂਦਾ ਹੈ, ਠੀਕ ਹੈ, ਹਰੇਕ ਚੀਜ਼ ਸਮੇਂ ਨਾਲ ਚੰਗੀ ਲੱਗਦੀ। ਜੋ ਦੇਰ ਬਾਅਦ ਹੁੰਦਾ ਹੈ ਉਹ ਬਹੁਤ ਵਧੀਆ ਹੁੰਦਾ ਹੈ, ਜਿਹੜਾ ਇੱਕਦਮ ਹੁੰਦਾ ਉਹ ਵਧੀਆ ਹੁੰਦਾ। ਸੋ ਸਾਡਾ ਜੇ ਦੇਰ ਬਾਅਦ ਹੋ ਰਿਹਾ ਤਾਂ ਰੱਬ ਸੁੱਖ ਰੱਖੇ, ਬਹੁਤ ਜ਼ਿਆਦਾ ਵਧੀਆ ਹੋਊਗਾ। ਅਤੇ ਇਹ ਐਲਬਮ ਤਾਂ ਹੈ ਹੀ ਵਧੀਆ, ਸਭ ਨੂੰ ਪਸੰਦ ਆਏਗੀ। ਹਰੇਕ ਤਰ੍ਹਾਂ ਦਾ ਗਾਣਾ ਇਹਦੇ ਵਿੱਚ, ਕੁੜੀਆਂ ਵੀ ਸੁਣ ਸਕਦੀਆਂ ਪਰਿਵਾਰ 'ਚ ਬੈਠ ਕੇ, ਬਾਹਰ ਵੀ ਜਿੱਦਾਂ ਵੀ ਪਾਰਟੀ ਵਗੈਰਾ ਹੁੰਦੀਆਂ, ਸਭ ਸਾਰੀ ਜਗ੍ਹਾ 'ਤੇ ਇੰਜੋਇਮੈਂਟ ਹੋ ਸਕਦਾ ਇਹਦਾ। ਆਪਣੇ ਪਿਆਰ ਨੂੰ ਜ਼ਾਹਿਰ ਕਰਨਾ ਉਹ ਵੀ ਹੋ ਸਕਦਾ ਗਾਣਿਆਂ ਦੇ ਜ਼ਰੀਏ। ਅਸੀਂ ਮਿਹਨਤ ਕੀਤੀ ਹੈ ਹਰੇਕ ਤਰ੍ਹਾਂ ਦਾ ਗਾਣਾ ਲੈ ਕੇ ਆਉਣ ਦੀ। ਹੁਣ ਤੁਹਾਡੇ 'ਤੇ ਡਿਪੈਂਡ ਹੈ, ਸਰੋਤਿਆਂ 'ਤੇ, ਉਹਨਾਂ ਨੂੰ ਕੀ ਚੀਜ਼ ਚੰਗੀ ਲੱਗਦੀ ਹੈ।
ਮਿਰਜ਼ਾ ਨਾਮ ਘਰਦਿਆਂ ਤੋਂ ਹੀ ਪਿਆ ਸੀ ਜਾਂ ਬਾਅਦ ਦੇ ਵਿੱਚ ਰੱਖਿਆ ਸੀ? ਹੈਂ, ਗਾਉਣ ਤੋਂ ਬਾਅਦ ਲੱਗਿਆ ਵੀ ਮਿਰਜ਼ਾ ਰੱਖ ਲਓ?
ਮਿਰਜ਼ਾ ਨਾਮ ਇੱਦਾਂ ਪਿਆ ਜੀ ਕਿ ਮੈਂ ਯੂਨੀਵਰਸਿਟੀ ਪੜ੍ਹਦਾ ਸੀ, ਉੱਥੇ ਕੰਪੀਟੀਸ਼ਨ ਸੀਗਾ ਸਾਡਾ, ਕਰਨਾਟਕਾ ਕੰਪੀਟੀਸ਼ਨ ਹੋਣਾ ਸੀ। ਉੱਥੇ ਦਾ ਇੱਦਾਂ ਆਡੀਸ਼ਨ ਸੀਗਾ ਜਿੱਦਾਂ ਐਡਮਿਸ਼ਨ ਲੈਂਦੇ ਹਾਂ ਆਪਣੀ ਯੂਨੀਵਰਸਿਟੀ ਦੇ ਵਿੱਚ, ਜਿਹੜੇ ਸੀਨੀਅਰ ਹੁੰਦੇ ਆ ਆਡੀਸ਼ਨ ਲੈਂਦੇ। ਉਹ ਤੋਂ ਪਹਿਲਾਂ ਮੇਰੇ ਤੋਂ ਬਹੁਤ ਕੁਝ ਸੁਣਿਆ ਉਹਨਾਂ ਨੇ ਕਿ ਇੱਦਾਂ ਇੱਦਾਂ ਆਹ ਚਾਹੀਦਾ ਸਾਨੂੰ, ਰਾਗ ਚਾਹੀਦਾ ਸਾਨੂੰ ਸੁਣਾਓ। ਅਤੇ ਫਿਰ ਲਾਸਟ 'ਚ ਉਹਨਾਂ ਨੇ ਮੇਰੇ ਤੋਂ ਮਿਰਜ਼ਾ ਸੁਣਿਆ ਅਤੇ ਉਹ ਇੰਨਾ ਕੁ ਉਹਨਾਂ ਦੇ ਪਸੰਦ ਆਇਆ ਕਿ ਯੂਨੀਵਰਸਿਟੀ ਦੇ ਵਿੱਚ ਮੇਰਾ ਨਾਮ ਮਿਰਜ਼ਾ ਪੈ ਗਿਆ ਅਤੇ ਮਿਰਜ਼ਾ ਚੱਲੀ ਗਿਆ, ਚੱਲੀ ਗਿਆ, ਚੱਲੀ ਗਿਆ। ਅਤੇ ਉਸ ਤੋਂ ਬਾਅਦ ਜਦੋਂ ਮੈਂ ਬਾਈ ਜੀ ਨੂੰ ਮਿਲਿਆ, ਗੁਰੀ ਬਾਈ ਜੀ ਨੂੰ, ਅਤੇ ਉੱਥੇ ਅਸੀਂ ਬੈਠੇ, ਰਾਤ ਦਾ 2:30 ਵਜੇ ਦਾ ਟਾਈਮ ਸੀਗਾ, ਅਸੀਂ ਬੈਠੇ, ਬੱਬੂ ਬਰਾੜ ਬਾਈ ਜੀ ਬੈਠੇ, ਜੀ ਗੁਰੀ ਬਾਈ ਜੀ ਬੈਠੇ, ਮੇਰੇ ਫਾਦਰ ਸਾਹਿਬ ਬੈਠੇ, ਅਸੀਂ ਚਾਰ ਜਣੇ ਬੈਠੇ ਕਿ ਯਾਰ ਮਿਰਜ਼ਾ। ਅਤੇ ਬੱਬੂ ਬਾਈ ਜੀ ਨੇ ਨਾਲ ਕਿਹਾ, ਕਹਿੰਦਾ ਵੀ ਤੂੰ ਆਪਦਾ ਸਰਨੇਮ ਲਾ ਨਾਲ, ਵੀ Mirza Sandhu ਲਾ। ਤੋ ਜਿਹੜਾ ਇਹ ਪ੍ਰੋਪਰ ਨੇਮ ਹੈ, ਇਹ ਮੈਨੂੰ ਬੱਬੂ ਬਰਾੜ ਬਾਈ ਜੀ ਤੋਂ ਮਿਲਿਆ, ਉਹਨਾਂ ਨੇ ਮੈਨੂੰ ਇਹ ਨਾਮ ਦਿੱਤਾ।
ਹੁਣ ਮਿਰਜ਼ਾ ਵੀ ਸੁਣਾਏ ਦੇ ਮਾੜਾ ਜਿਹਾ।
ਅਸਲੀ ਨਾਂ ਕੀ ਹੈ ਜੀ?
ਭੁੱਲ ਗਿਆ।
ਤਾਂ ਮਿਰਜ਼ਾ ਸੰਧੂ ਹੀ ਹੈ
ਮਿਰਜ਼ਾ ਹੀ ਸੁਣਾ ਦਿਓ ਫਿਰ, ਜਿਹੜੇ ਤੋਂ ਸ਼ੁਰੂ ਹੋਏ ਹੋ ਤੁਸੀਂ ਗੀਤ।
ਜੀ। ਜੀ ਜ਼ਰੂਰ।
ਸੁਣਨਾ ਚਾਹੀਦਾ।
ਹੋ ਮਾਂ ਮਿਰਜ਼ੇ ਦੀ ਬੋਲਦੀ, ਮਾਂ ਮਿਰਜ਼ੇ ਦੀ ਬੋਲਦੀ ਆਂਦੀ ਬੱਕੀ ਦੇ ਕੋਲ ਆਣੀ, ਕਹਿੰਦੀ ਦੱਸ ਨੀ ਛੇਤੀ ਬੱਕੀਏ, ਕਹਿੰਦੀ ਦੱਸ ਨੀ ਛੇਤੀ ਬੱਕੀਏ, ਮੇਰਾ ਮਿਰਜ਼ਾ ਸ਼ੇਰ ਜਵਾਨੀ, ਮੈਨੂੰ ਸੁਪਨੇ ਆਉਂਦੇ ਚੰਦਰੇ, ਮੈਨੂੰ ਸੁਪਨੇ ਆਉਂਦੇ ਚੰਦਰੇ, ਮਤ ਸੱਚੇ ਨਾ ਹੋ ਜਾਣੀ। Thank you ਜੀ। ਇਹ ਬਹੁਤ ਔਖਾ ਜੀ ਮਿਰਜ਼ਾ ਨਿਭਾਉਣਾ, ਜੇ ਜੇ ਆਪਾਂ ਮਾਹੌਲ 'ਚ ਬੈਠੇ ਹਾਂ।
ਜਿਹੜੀ ਐਨਰਜੀ ਹੁਣ ਦਿਖੀ ਆ,
ਹਾਂਜੀ।
ਵਧੀਆ।
ਇੱਥੋਂ ਤਾਂ
ਜਿਹੜਾ ਮਾਹੌਲ ਹੈ ਜੀ ਉਹ ਇਸ ਟਾਈਮ ਬਹੁਤ ਠੰਡੇ ਸੁਭਾਅ ਦਾ ਬਣਿਆ ਹੋਇਆ, ਬਹੁਤ ਪੋਜ਼ਿਟਿਵ ਮਾਹੌਲ ਬਣਿਆ ਹੋਇਆ। ਮਿਰਜ਼ੇ
ਬਹੁਤ ਹਾਂ ਵੀ ਨਹੀਂ, ਭੁੱਲਰ ਸਾਹਿਬ ਨੇ ਤੇ ਮੈਂ ਹੁਣ ਸਪ੍ਰਿੰਟ ਲਵਾਉਣੀ ਆ ਪੂਰੀ 78 ਸੈਕਟਰ ਦੇ ਉੱਪਰ ਦੇਖਦੇ ਜਾਓ। ਇੱਕ ਵਾਰੀ ਫੇਰ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਤੇ ਜੀ ਗੁਰੀ ਮਿਊਜ਼ਿਕ ਡਾਇਰੈਕਟਰ ਵੱਲੋਂ ਜੀ, ਅੰਮ੍ਰਿਤ ਵੀਰ ਛੋਟੇ ਭਰਾ ਦੇ ਵੱਲੋਂ। ਤੇ ਪਰ ਮੈਂ ਇਹ ਸਾਰਿਆਂ ਨੂੰ ਵੱਡਾ ਕਹਿੰਦਾ, ਮੈਂ ਆਪਦੇ ਆਪ ਨੂੰ ਛੋਟਾ ਹੀ ਕਹਿੰਦਾ ਹਮੇਸ਼ਾ। ਤੇ ਹਜ਼ਾਰਾਂ ਗਾਣੇ ਵੀਰ ਦੇ ਆਏ ਨੇਗੇ। ਰੂਹ ਦਾ ਰੱਜ ਅਗਰ ਲੈਣਾ ਹੈ, ਅੱਜ ਇੰਡਸਟਰੀ ਦੇ ਵਿੱਚ ਲੈਣਾ ਹੈ, ਤਾਂ ਇੱਕ ਇੱਕ ਬੰਦਾ ਹੈ ਜੀ ਗੁਰੀ। ਸੱਚੀ ਗੱਲ ਕਹਿ ਰਿਹਾ ਮੈਂ, ਇਹ ਨਹੀਂ ਮੈਂ ਸਿਫਤ ਨਹੀਂ ਕਰ ਰਿਹਾ। ਜੇ ਪਿੱਠ ਪਿੱਛੇ ਸਿਫਤ ਹੋਵੇ ਉਹਨੂੰ ਜ਼ਿਆਦਾ ਸਿਫਤ ਮੰਨਦੇ, ਜੇ ਫਰੰਟ ਆਫ ਫੇਸ ਗੱਲ ਕਰੀਏ ਤਾਂ ਅਗਲਾ ਕਹਿੰਦਾ ਵੀ ਨਹੀਂ ਯਾਰ ਬੰਦਾ ਦੇਖ ਕੇ ਗੱਲ ਕਰਦਾ। ਪਰ ਸਾਡੀ ਅੱਗੇ ਪਿੱਛੇ ਸਾਰੀਆਂ ਗੱਲਾਂ ਇਹੀ ਰਹਿੰਦੀਆਂ ਨੇ ਵੀ ਹਜ਼ਾਰਾਂ ਗਾਣੇ ਜੀ ਗੁਰੀ ਦੇ ਆ ਗਏ ਆ, ਇੰਨੀ ਵਧੀਆ ਕੰਪੋਜ਼ ਤੇ ਇੰਨਾ ਵਧੀਆ ਮਿਊਜ਼ਿਕ, ਤੇ ਜੇ ਉਹ ਬੰਦਾ ਵੀ ਕਿਤੋਂ ਵੀ ਚੱਲ ਕੇ ਇਹਨਾਂ ਕੋਲ ਆਇਆ। ਵੈਸੇ ਹੁਣ ਇਹ ਅਨਅਪਰੋਚ ਹੋ ਗਏ, ਮਤਲਬ ਅਪਰੋਚ ਬੜੀ ਔਖੀ ਹੁਣ ਮਿਲਦੀ ਹੈ ਇੱਥੇ ਤੱਕ ਪਹੁੰਚਣ ਵਾਸਤੇ। ਕਰਮਾਂ ਵਾਲੇ ਨੇ ਜਿਹੜੇ ਇਹਨਾਂ ਕੋਲੇ ਸਿੱਧੇ ਜਾ ਕੇ ਮਿਲੇ ਇਹਨਾਂ ਨੂੰ, ਤੇ ਹਰ ਇੱਕ ਬੰਦਾ ਇਹਨਾਂ ਨੇ ਸੁਪਰ ਹਿੱਟ ਕੀਤਾ। ਇਤਿਹਾਸ ਗਵਾਹ ਹੈ। YouTube ਤੇ ਕਿੰਨੇ ਮਰਜ਼ੀ ਸਰਚ ਮਾਰ ਕੇ ਦੇਖ ਲਿਓ, ਜਿੰਨੇ ਵੀ ਬੰਦੇ ਜਿਨ੍ਹਾਂ ਦਾ ਮਿਊਜ਼ਿਕ ਨਾਲ ਜੀ ਗੁਰੀ ਲੱਗਿਆ ਹੋਇਆ ਹੈ, ਸਾਰੇ ਸੁਪਰ ਹਿੱਟ ਬੰਦੇ ਨੇ। ਤੇ ਮੈਂ ਫਿਰ ਕਾਮਨਾ ਕਰਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਵਧੀਆ ਵਧੀਆ ਗਾਣੇ ਲੈ ਕੇ ਆ ਰਹੇ ਆ। ਆਪ ਜੀ ਦਾ ਤੁਹਾਡਾ ਸਾਰਿਆਂ ਦਾ ਸਾਥ ਚਾਹੀਦਾ ਹੈ, ਆਸ਼ੀਰਵਾਦ ਚਾਹੀਦਾ ਹੈ, ਦੁਆਵਾਂ ਚਾਹੀਦੀਆਂ ਨੇ, ਪ੍ਰੇਮ ਚਾਹੀਦਾ ਹੈ, ਪਿਆਰ ਚਾਹੀਦਾ ਹੈ, ਇਸ਼ਕ ਚਾਹੀਦਾ ਤੇ ਮੁਹੱਬਤ ਚਾਹੀਦੀ ਹੈ। ਤੇ ਬਾਕੀ ਫੇਰ ਮੈਂ ਆਪਣੇ ਛੋਟੇ ਭਰਾ ਨੂੰ ਅੰਮ੍ਰਿਤ ਨੂੰ ਜਨਮ ਦਿਨ ਦੀਆਂ ਫੇਰ ਬਹੁਤ ਬਹੁਤ ਮੁਬਾਰਕਾਂ ਦੇਣਾ ਤੁਹਾਡੇ।
ਮਿਊਜ਼ਿਕ ਡਾਇਰੈਕਟਰ ਵੀ ਨੇ ਤੇ ਗਾਇਕ ਵੀ ਨੇ, ਬਹੁਤ ਵਧੀਆ। ਤੇ ਇਹ ਆਪਣੇ ਸਿੰਗਰ ਵੀਰ ਦੀ ਤਾਂ ਤੁਸੀਂ ਗੀਤ ਸੁਣ ਹੀ ਲਏ। ਤੇ ਵਿੱਕੀ ਜੀ ਮੈਨੂੰ ਮਜਬੂਰ ਕਰਦੇ ਹੁੰਦੇ ਆ ਮਾੜਾ ਮੋਟਾ, ਅਸੀਂ ਐਕਟਿੰਗ ਵੀ ਕਰਦੇ ਆ, ਭੰਗੜਾ ਭੁੰਗੜਾ ਵੀ ਪਾ ਲੈਂਦੇ ਆ ਤੇ ਗੀਤ ਗੂਤ ਵੀ ਗਾਉਂਦੇ ਆ, ਪਰ ਅਸੀਂ ਹੈ ਐਕਚੁਅਲੀ ਕੁਛ
ਨਹੀਂ ਵੀ ਇਹਦੇ ਪਿੱਛੇ ਵੀ ਇੱਕ ਕ੍ਰੀਏਟੀਵਿਟੀ ਦਾ ਇੱਕ ਉਹ ਮੁਜ਼ਾਹਰਾ ਹੋਏਗਾ। ਕਈ ਵਾਰ ਇੱਕ ਗਾਣਾ ਜਿਹੜਾ ਹੈ ਉਹ ਕੁਝ ਬੰਦਿਆਂ ਨੂੰ ਪਸੰਦ ਆਉਂਦਾ, ਕੁਝ ਨੂੰ ਨਹੀਂ ਆਉਂਦਾ। ਥੋੜ੍ਹਿਆਂ ਨੂੰ ਪਸੰਦ ਆਇਆ, ਥੋੜ੍ਹੀ ਦੇਰ ਚੱਲ ਕੇ ਹਟ ਜਾਂਦਾ, ਜ਼ਿਆਦਾ ਨੂੰ ਪਸੰਦ ਆਇਆ, ਪ੍ਰੋਲੋਂਗ ਚੱਲੀ ਜਾਂਦਾ ਹੈ। ਪਰ ਇਹ ਜਿਹੜਾ ਐਕਸਪੀਰੀਅੰਸ ਹੈ 17 ਗਾਣਿਆਂ ਦੀ ਵੀਡੀਓ ਕੱਢਣਾ, ਇਹਦੀ ਮੈਨੂੰ ਪੋਜ਼ਿਟਿਵਿਟੀ ਇਹਦੇ ਵਿੱਚ ਇਹ ਲੱਗਦੀ ਹੈ ਕਿ ਅਲੱਗ-ਅਲੱਗ ਟੇਸਟ ਦੇ ਜਿਹੜੇ ਗਾਣੇ ਹੋਣਗੇ ਉਹ ਅਲੱਗ-ਅਲੱਗ ਟੇਸਟ ਦੇ ਲੋਕਾਂ ਨੂੰ ਪਸੰਦ ਆਉਣਗੇ, ਤਾਂ ਜਿਹੜੀ ਐਲਬਮ ਹੈ ਉਹ ਹਾਜ਼ਰ ਰਹੇਗੀ ਲੋਕਾਂ ਦੇ ਪਿੜ ਦੇ ਵਿੱਚ। ਤੇ ਇਹ ਗੱਲ ਮੈਨੂੰ ਇਸ ਐਲਬਮ ਦੀ ਬਹੁਤ ਵਧੀਆ ਲੱਗੀ ਹੈ ਤੇ ਕ੍ਰੀਏਟੀਵਿਟੀ ਇਹਦੇ ਪਿੱਛੇ ਝਲਕੇਗੀ। ਇਸ ਲਈ ਸਿੰਗਰ ਨੂੰ, ਸੰਗੀਤਕਾਰ ਜੀ ਨੂੰ ਤੇ ਸਾਰੀ ਜੁੜੀ ਹੋਈ ਟੀਮ ਨੂੰ ਤੇ ਵਿੱਕੀ ਦੀ ਟੀਮ ਨੂੰ, ਮੇਰੀ ਆਪਣੀ ਟੀਮ ਹੀ ਹੈ, ਬਹੁਤ ਬਹੁਤ ਵਧਾਈਆਂ।